ਲੱਗੀ ਜੇ ਤੇਰੇ ਕਲੇਜੇ ਛੁਰੀ ਨਹੀਂ, ਇਹ ਨਾ ਸਮਝੀਂ ਸ਼ਹਿਰ ਦੀ ਹਾਲਤ ਬੁਰੀ ਨਹੀਂ। ਦੋਸਤੋ, ਸਵਾਗਤ ਹੈ ਤੁਹਾਡਾ ਸੋਸ਼ਲ ਕੰਸਰਨ ਦੇ ਉੱਤੇ।
ਦੋਸਤੋ, ਅਸੀਂ ਜਾਣਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇਤਨਯਾਹੂ ਵੱਲੋਂ ਅਮਰੀਕਾ ਦਾ ਦੌਰਾ ਕੀਤਾ ਗਿਆ ਤੇ ਟਰੰਪ ਨੇ ਉਹਦੀ ਮੌਜੂਦਗੀ ਦੇ ਵਿੱਚ ਫਲਸਤੀਨ ਦੇ ਹਿੱਸੇ Gaza ਦੇ ਉੱਤੇ ਕਬਜ਼ੇ ਦੀ ਗੱਲ ਕਹੀ। ਇਹਦੇ ਕੀ ਮਾਇਨੇ ਆ, ਇਹ ਸਾਰੇ ਦੇ ਬਾਰੇ ਗੱਲਬਾਤ ਕਰਨ ਦੇ ਲਈ ਆਪਣੇ 'ਚ ਅੱਜ ਮੌਜੂਦ ਨੇ ਮਨਦੀਪ। ਮਨਦੀਪ, ਤੁਹਾਡਾ ਸਵਾਗਤ ਹੈ।
ਧੰਨਵਾਦ ਖੁਸ਼ਪਾਲ।
ਮਨਦੀਪ, ਪਿਛਲੇ ਜੇ ਨੇਤਨਯਾਹੂ ਨੇ ਅਮਰੀਕਾ ਦਾ ਦੌਰਾ ਕੀਤਾ, ਉਹ ਦੌਰੇ ਦੇ ਵਿੱਚ ਟਰੰਪ ਤੇ ਨੇਤਨਯਾਹੂ ਨੇ ਇੱਕ ਦੂਜੇ ਦੀਆਂ ਬਾਹਾਂ 'ਚ ਬਾਹਾਂ ਪਾ ਕੇ ਇੱਕ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਵੀ ਜਿਹੜਾ Gaza ਦਾ ਏਰੀਆ ਵਾ, ਵੀ ਉਹਦੇ ਤੇ ਅਮਰੀਕਾ ਜਿਹੜਾ ਉਹ ਕਬਜ਼ਾ ਕਰੂਗਾ ਡਿਵੈਲਪਮੈਂਟ ਦੇ ਨਾਂ ਤੇ, ਜਿਹੜਾ ਉਹਦਾ ਬਿਆਨ ਆਇਆ ਵਾ। ਇਹਦੇ ਬਾਰੇ ਇਹਦਾ ਕੀ ਮਕਸਦ ਆ ਅਸਲ 'ਚ?
ਉਹਦੇ ਵਿੱਚ ਜਿਹੜਾ ਟਰੰਪ ਨੇ ਬਿਆਨ ਦਿੱਤਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਮੀਡੀਆ ਦੇ ਸਾਹਮਣੇ ਪੇਸ਼ ਹੋਏ ਆ, ਇੱਕ ਪੂਰੀ ਸੂਰੀ ਜਿਹੜੀ ਸਕ੍ਰਿਪਟ ਦਿੱਤੀ ਹੋਈ ਸੀ ਟਰੰਪ ਦੇ ਹੱਥ ਦੇ ਵਿੱਚ, ਉਹ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਨੇਤਨਯਾਹੂ ਨੇ, ਜਿਹੜਾ ਕਿ ਵਾਰ ਕ੍ਰਿਮੀਨਲ ਆ, ਜਿਹਨੂੰ ਆਈਸੀਸੀ ਨੇ ਵਾਰ ਕ੍ਰਿਮੀਨਲ ਘੋਸ਼ਿਤ ਕੀਤਾ ਹੋਇਆ, ਜਿਵੇਂ ਉਹ ਟਰੰਪ ਤੋਂ ਇਹ ਬਿਆਨ ਦਵਾ ਰਿਹਾ ਹੁੰਦਾ। ਤੇ ਉਹਨੇ ਕਿਹਾ ਕਿ ਅਸੀਂ Gaza ਨੂੰ ਟੇਕ ਓਵਰ ਕਰਾਂਗੇ, ਯੂ ਐਸ ਜਿਹੜਾ ਹੈਗਾ ਉਹ ਉਹਨੂੰ ਟੇਕ ਓਵਰ ਕਰੂਗਾ ਤੇ ਉੱਥੇ ਇੱਕ ਇਕਨੋਮਿਕ ਹੱਬ ਬਣਾਊਗਾ ਤੇ ਜਿਹੜੀ ਰੀਸੈਟਲਮੈਂਟ ਇੱਕ ਤਰ੍ਹਾਂ ਨਾਲ ਦੁਬਾਰੇ ਕੀਤੀ ਜਾਊਗੀ ਤੇ ਜਿਹੜੇ ਉਹ ਪਰਮਾਨੈਂਟ ਤੌਰ ਦੇ ਉੱਤੇ ਅਰਬ ਮੁਲਕਾਂ ਦੇ ਵਿੱਚ ਜਿਹੜੀ Gaza ਦੀ ਪਾਪੂਲੇਸ਼ਨ ਹੈਗੀ ਆ, ਦੋ ਮਿਲੀਅਨ ਲੋਕ ਜਿਹੜੇ ਬਣਦੇ ਹੈਗੇ ਨੇ, ਕਿ ਉਹਨਾਂ ਲੋਕਾਂ ਨੂੰ ਅਸੀਂ ਉੱਥੇ ਪਰਮਾਨੈਂਟ ਸੈੱਟ ਕਰਾਂਗੇ, ਜਿਹਦੇ ਵਿੱਚ ਮਿਸਰ, ਜਾਰਡਨ ਵਗੈਰਾ ਆਉਂਦੇ ਹੈਗੇ ਆ, ਜਦਕਿ ਉਹਨਾਂ ਨੇ ਡਿਨਾਈ ਕਰਤਾ। ਪਰ ਇਹ ਇਹ ਗੱਲ ਉਹਨੇ ਕਹੀ ਹੈਗੀ ਹੈ ਕਿ ਅਸੀਂ Riviera of the Middle East, ਉਹਦਾ ਮਤਲਬ ਇਹ ਹੈਗਾ ਕਿ ਇੱਕ ਇਹੋ ਜਿਹੀ ਕੋਸਟ ਲਾਈਨ ਜਿਹੜੀ ਅਸੀਂ ਬਣਾਵਾਂਗੇ ਵੀ ਜਿੱਥੇ ਜਾਣੀ ਦੀ ਇੱਕ ਡਿਵੈਲਪਮੈਂਟ ਹੋਊਗੀ, ਲੋਕਾਂ ਨੂੰ ਜੋਬਾਂ ਮਿਲਣਗੀਆਂ, ਨਾਲ ਹੀ ਉੱਥੇ ਲੋਕਾਂ ਨੂੰ ਰਹਿ ਰਿਹਾਇਸ਼ ਲਈ ਘਰ ਮਿਲਣਗੇ ਤੇ ਇੱਕ ਉਹਦੀ ਜਿਹੜੀ ਇਕਨੋਮਿਕ ਗਰੋਥ ਦੇ ਲਈ ਵੀ ਅਸੀਂ ਕੰਮ ਕਰਾਂਗੇ। ਤਾਂ ਇਹ ਬਿਆਨ ਜਿਹੜਾ ਹੈਗਾ ਦਿੱਤਾ, ਜਿਹਦੇ ਵਿੱਚ ਦੁਨੀਆ ਭਰ ਦੇ ਵਿੱਚ ਹੀ ਲੋਕਾਂ ਨੇ ਇਹਦਾ ਬਹੁਤ ਤਿੱਖਾ ਵਿਰੋਧ ਕੀਤਾ, ਕਿਉਂਕਿ ਇਹ ਜਿੱਡਾ ਖਤਰਨਾਕ ਤੇ ਜਿੱਡਾ ਘਾਤਕ ਬਿਆਨ ਹੈਗਾ ਤੇ ਉਹ ਉਹਨੇ ਕਈ ਸਵਾਲ ਖੜ੍ਹੇ ਕਰਤੇ ਕਿ ਤੁਸੀਂ ਪਹਿਲਾਂ ਜੰਗ ਲਾ ਕੇ ਪੈਂਤੀ ਹਜ਼ਾਰ ਤੋਂ ਵੱਧ ਲੋਕ, ਜਿਹਦੇ ਵਿੱਚ ਬੱਚੇ ਤੇ ਔਰਤਾਂ, ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ, ਅੱਸੀ ਹਜ਼ਾਰ ਜ਼ਖਮੀ ਹੈਗੇ ਨੇ, ਸਤਾਰਾਂ ਲੱਖ ਲੋਕ ਜਿਹੜੇ ਹੈਗੇ ਨੇ ਪਹਿਲੇ ਡਿਸਪਲੇਸਮੈਂਟ ਦੀ ਦੀ ਹਾਲਤ ਦੇ ਵਿੱਚ ਹੈਗੇ ਨੇ ਤੇ ਇਸੇ ਤਰ੍ਹਾਂ ਤਿੰਨ ਲੱਖ ਸੱਠ ਹਜ਼ਾਰ ਲੋਕ ਜਿਹੜੇ ਹੈਗੇ ਨੇ ਉਹ Gaza ਦੇ ਵਿੱਚ ਹੋਮਲੈਸ ਹੋ ਗਏ। ਉਹਨਾਂ ਲੋਕਾਂ ਨੂੰ ਜਿੱਥੇ ਫੂਡ ਵੀ ਨਹੀਂ ਪਹੁੰਚ ਰਿਹਾ, ਜਿੱਥੇ ਦਵਾਈਆਂ ਨਹੀਂ ਪਹੁੰਚ ਰਹੀਆਂ, ਜਿਨ੍ਹਾਂ ਲੋਕਾਂ ਨੂੰ ਤੁਸੀਂ ਐਜੂਕੇਸ਼ਨ ਤੱਕ ਵੀ ਉਹਨਾਂ ਤੋਂ ਉਹਦੀ ਖੋਹ ਲਈ, ਉਹਨਾਂ ਦੀਆਂ ਲਾਇਬ੍ਰੇਰੀਆਂ, ਹੌਸਪੀਟਲ ਤੱਕ ਉਹਨਾਂ ਤੋਂ ਖੋਹ ਲਏ, ਉਹਨਾਂ ਦੇ ਘਰ ਉਹਨਾਂ ਤੋਂ ਖੋਹ ਲਏ, ਜਿਹਦੀ ਤੁਸੀਂ ਇੱਕ ਤਬਾਹੀ ਦਾ ਇੱਕ ਮੰਜ਼ਰ ਉੱਥੇ ਜਿਹੜਾ ਹੈਗਾ ਪੂਰੇ Gaza ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪੂਰੇ ਸੰਸਾਰ ਨੇ ਦੇਖਿਆ ਕਿ ਉਹ ਤੁਸੀਂ ਉੱਥੇ ਸਾਰਾ ਦੌਰ ਉਹ ਚਲਾਇਆ, ਜਿਹਦੇ ਵਿੱਚ ਯੂ ਐਸ ਵੱਲੋਂ ਦਿੱਤੇ ਹੋਏ ਫੰਡ ਵੀ ਸ਼ਾਮਲ ਸੀ ਤੇ ਜਿਹੜੀਆਂ ਅਮਰੀਕਨ ਤੇ ਜਿਹੜੀਆਂ ਹਥਿਆਰ ਕੰਪਨੀਆਂ ਹੈਗੀਆਂ ਨੇ ਉਹਨਾਂ ਨੇ ਵੀ ਬਰੂਦ ਉੱਥੇ ਮਤਲਬ ਬਰੂਦ ਦਾ ਜਿਹੜਾ ਇੱਕ ਤਰ੍ਹਾਂ ਨਾਲ ਉਹਨੂੰ ਢਹਿ ਢੇਰੀ ਕਰਤਾ, ਮਲਬਾ ਬਣਾਤਾ ਉੱਥੋਂ ਦੀਆਂ ਇਮਾਰਤਾਂ ਨੂੰ ਤੇ ਤੁਸੀਂ ਉਹਨੂੰ ਬੁਰੀ ਤਰ੍ਹਾਂ ਬਰਬਾਦ ਕੀਤਾ, ਉਹਦੀ ਤਬਾਹੀ ਕੀਤੀ। ਉਹ ਤਬਾਹੀ ਦੇ ਵਿੱਚੋਂ ਸੁਪਰ ਮੁਨਾਫੇ ਬਟੋਰੇ ਤੇ ਉਸੇ ਗਰੀਡ ਦੇ ਵਿੱਚੋਂ ਹੁਣ ਤੁਸੀਂ ਉਹਦੀ ਮੁੜ ਉਸਾਰੀ ਦੇ ਨਾਂ ਹੇਠ ਜਿਹੜਾ ਹੈਗਾ ਉੱਥੇ ਇੱਕ ਠੇਕੇ ਲੈਣੇ ਚਾਹੁੰਦੇ ਹੈਗੇ ਹੋ, ਕਿਉਂਕਿ ਅਸੀਂ ਦੇਖਦੇ ਹੈਗੇ ਕਿ ਜਿਹੜਾ ਟਰੰਪ ਹੈਗਾ ਉਹ ਇੱਕ ਬਿਲਡਰ ਦਾ ਮੁੰਡਾ ਹੈਗਾ। ਜੇ ਅਸੀਂ ਐਂ ਕਹਿ ਦਈਏ ਵੀ ਇੱਕ ਠੇਕੇਦਾਰ ਦਾ ਮੁੰਡਾ, ਉਹ ਉਹ ਦੁਨੀਆ ਨੂੰ ਇੱਕ ਐਂ ਦੇਖਦਾ ਹੈਗਾ ਵੀ ਜਦੋਂ ਮਰਜ਼ੀ ਕਿਸੇ ਬਸਤੀ ਨੂੰ ਤੁਸੀਂ ਕਿਸੇ ਵੀ ਤੁਸੀਂ ਮੁਲਕ ਨੂੰ ਜਿਹੜਾ ਹੈਗਾ ਉਹਨੂੰ ਢਹਿ ਢੇਰੀ ਕਰ ਦਿਓ, ਬਾਅਦ ਚ ਉਹਦੇ ਠੇਕੇ ਠੇਕੇ ਲੈ ਕੇ ਜਿਹੜੀ ਜਿਹੜਾ ਹੈਗਾ ਉੱਥੇ ਤੁਸੀਂ ਕਬਜ਼ਾ ਕਰ ਲਓ। ਤੇ ਇਹ ਬੇਹੱਦ ਨਿੰਦਣਯੋਗ ਤੇ ਘਾਤਕ ਬਿਆਨ ਜਿਹੜਾ ਹੈਗਾ ਗਾ ਟਰੰਪ ਨੇ ਦਿੱਤਾ ਹੈਗਾ, ਜਿਹਦੀ ਪਿੱਠ ਥਪਥਪਾਈ ਹੈਗੀ ਆ ਨੇਤਨਯਾਹੂ ਨੇ। ਤੇ ਨੇਤਨਯਾਹੂ ਨੇ ਕਿਹਾ ਕਿ ਟਰੰਪ ਜਿਹੜਾ ਹੈਗਾ ਉਹ ਸਾਡਾ ਮਹਾਨ ਮਿੱਤਰ ਆ, ਤੇ ਜਿਹੜੇ ਇਹਨੇ ਯੋਜਨਾਵਾਂ ਬਣਾ ਰਿਹਾ, ਜਿਹੜੀ ਇਹਨੇ ਅੱਜ ਘੋਸ਼ਣਾ ਕੀਤੀ ਹੈਗੀ ਆ, ਉਹਨੇ ਅਚੰਭਾ ਐਂ ਜ਼ਾਹਰ ਕੀਤਾ ਜਿਵੇਂ ਉਹਨੂੰ ਪਤਾ ਹੀ ਨਹੀਂ ਹੁੰਦਾ, ਜਦਕਿ ਉਹ ਸਕ੍ਰਿਪਟ ਪਹਿਲਾਂ ਹੀ ਤਿਆਰ ਕੀਤੀ ਹੋਈ ਸੀ ਪਹਿਲਾਂ। ਤੇ ਕੀ ਜਿਹੜੇ ਜਿਹੜਾ ਫੈਸਲਾ ਅੱਜ ਟਰੰਪ ਨੇ ਲਿਆ, ਇਹ ਇੱਕ ਇਤਿਹਾਸ ਇਤਿਹਾਸਕ ਹੋਊਗਾ। ਉਹਦਾ ਮਤਲਬ ਇਹ ਹੈ ਵੀ ਇਤਿਹਾਸ ਨੂੰ ਬਦਲਣ ਵਾਲਾ ਹੋਊਗਾ ਇਹ, ਵੀ ਇਤਿਹਾਸ ਨੂੰ ਬਦਲ ਕੇ ਰੱਖ ਦੂ। ਤੇ ਵਾਕਈ ਇਹ ਇਤਿਹਾਸ ਨੂੰ ਬਦਲਣ ਦੀ ਬਦਲਣ ਵਾਲਾ ਫੈਸਲਾ, ਤੇ ਬੜਾ ਕਿਸੇ ਇੱਕ ਸੁਤੰਤਰ ਤੁਸੀਂ ਦੇਸ਼ ਦੇ ਉੱਤੇ ਉਹਨਾਂ ਲੋਕਾਂ ਨੂੰ ਤੁਸੀਂ ਜਬਰੀ ਉਜਾੜਨ ਦਾ ਜਿਹੜੀ ਗੱਲ ਕਰਦੇ ਹੈਗੇ ਆ, ਇਹ ਵਾਕਈ ਸ਼ਰਮਨਾਕ ਗੱਲ ਹੈਗੀ ਹੈ ਕਿ ਪਹਿਲਾਂ ਤੁਸੀਂ ਉੱਥੇ ਤਬਾਹੀ ਦੇ ਵਿੱਚ ਉਹ ਸੁਪਰ ਪ੍ਰੋਫਿਟ ਜਿਹੜੇ ਹੈਗੇ ਬਣਾਏ, ਤੇ ਹੁਣ ਤੁਸੀਂ ਉਸਾਰੀ ਦੇ ਨਾਂ ਹੇਠ ਉੱਥੇ ਜਿਹੜਾ ਹੈਗਾ ਆਪਦੀ ਹਵਸ, ਜਿਹੜੀ ਤੁਹਾਡੀ ਪੈਸੇ ਦੀ, ਪੂੰਜੀ ਦੀ ਤੇ ਮੁਨਾਫੇ ਦੀ ਭੁੱਖ ਹੈਗੀ ਆ, ਉਹਨੂੰ ਤੁਸੀਂ ਪੂਰੀ ਕਰਨ ਦੇ ਲਈ ਫਿਰ ਉਹਨਾਂ ਲੋਕਾਂ ਨੂੰ ਦੁਬਾਰੇ ਫਿਰ ਮੁੜ ਉਜਾੜਨ ਦਾ ਇੱਕ ਰਾਹ ਪੱਧਰਾ ਕਰ ਰਹੇ ਹੋ।
ਮਨਦੀਪ, ਬੇਸ਼ੱਕ ਦੀ ਇਹ ਠੇਕੇ ਠੇਕੇਦਾਰ ਦਾ ਮੁੰਡਾ ਵੀ ਹੋਵੇ ਨਾ, ਜਾਂ ਠੇਕੇਦਾਰੀ ਕਰਦਾ ਵੀ ਹੋਵੇ, ਪਰ ਇੱਕ ਵੈਲ ਰਿਕੋਗਨਾਈਜ਼ਡ ਨੇਸ਼ਨ ਨੂੰ ਹਨਾ ਐ ਝੰਡਾ ਲਹਿਰਾ ਦੇਣਾ, ਤੇ ਇਹਦੇ ਇਹਦਾ ਮਿਡਲ ਈਸਟ ਦੇ ਉੱਤੇ ਇਹਦੇ ਕੀ ਪ੍ਰਭਾਵ ਹੋਣਗੇ?
ਦੇਖੋ, ਇੱਕ ਸੌ ਅਠੱਤੀ ਕੰਟਰੀਆਂ ਵੱਲੋਂ ਇਹਨੂੰ ਇੱਕ ਰਿਕੋਗਨਾਈਜ਼ ਕੀਤਾ ਹੋਇਆ ਇੱਕ ਦੇਸ਼ ਦੇ ਤੌਰ, ਇੱਕ ਨੇਸ਼ਨ ਦੇ ਤੌਰ ਦੇ ਉੱਤੇ।
ਹੂੰ
ਉਹਨੂੰ ਤੁਸੀਂ ਕਿਸੇ ਵੀ ਇੱਕ ਸੁਤੰਤਰ ਦੇਸ਼ ਦੇ ਉੱਤੇ ਇਹ ਇਸ ਤਰ੍ਹਾਂ ਤੁਸੀਂ ਬਿਆਨ ਦੇ ਦਿਓ, ਜਿਵੇਂ ਕਿ ਇਹਨੇ ਪਹਿਲਾਂ ਵੀ ਬੇਵਕੂਫੀ ਭਰੇ ਬਿਆਨ ਦਿੱਤੇ ਹੈਗੇ ਕਿ ਮੈਂ ਅਮਰੀਕਾ ਕੈਨੇਡਾ ਨੂੰ ਇਕਵੰਜਵੀਂ ਸਟੇਟ ਬਣਾ ਲੂੰਗਾ, ਗ੍ਰੀਨਲੈਂਡ ਨੂੰ ਆਪਦੇ ਕਬਜ਼ੇ ਹੇਠ ਕਰ ਲੂੰਗਾ, ਪਨਾਮਾ ਦੀ ਨਹਿਰ ਵੀ ਮੈਂ ਉਹਦੇ ਉੱਤੇ ਵੀ ਕਬਜ਼ਾ ਕਰ ਲੂੰਗਾ। ਇਸ ਤਰ੍ਹਾਂ ਦੇ ਬਿਆਨ ਇਹਨੇ ਦਿੱਤੇ ਹੈਗੇ ਆ। ਇਹਦੇ ਉੱਤੇ ਜਿਹੜੇ ਜਿਹੜਾ ਹੁਣ ਮੌਜੂਦਾ ਬਿਆਨ ਦਿੱਤਾ ਹੈਗਾ, ਕਿਉਂਕਿ ਅਸੀਂ ਜਦੋਂ ਗੱਲ ਕਰਦੇ ਹਾਂ ਇਜ਼ਰਾਈਲ ਤੇ ਅਮਰੀਕਾ ਦੀ, ਤਾਂ ਸਾਨੂੰ ਇੱਕ ਗੱਲ ਯਾਦ ਹਮੇਸ਼ਾ ਰੱਖਣੀ ਚਾਹੀਦੀ ਹੈ ਕਿ ਇਹ ਇਜ਼ਰਾਈਲ ਤੇ ਅਮਰੀਕਾ ਇੱਕੋ ਸਿੱਕੇ ਦੇ ਦੋ ਪਾਸੇ ਨੇ। ਜੇ ਤੁਸੀਂ ਇਜ਼ਰਾਈਲ ਨੂੰ ਅਮਰੀਕਾ ਦੀ ਇਕਵੰਜਵੀਂ ਸਟੇਟ ਕਹਿ ਲਓ ਤੇ ਜਾਂ ਤੁਸੀਂ ਜਿਹੜਾ ਹੈਗਾ ਅਮਰੀਕਾ ਨੂੰ ਇਜ਼ਰਾਈਲ ਦਾ ਸੱਤਵਾਂ ਜ਼ਿਲ੍ਹਾ ਕਹਿ ਲਓ, ਤਾਂ ਗੱਲ ਇੱਕ ਬਰਾਬਰ ਆ। ਤਾਂ ਇਸ ਤਰ੍ਹਾਂ ਦੇ ਇਹਨਾਂ ਦੇ ਜਿਹੜੇ ਪਿੱਛੇ ਇੱਕ ਲੌਬੀ ਪੂਰੀ ਕੰਮ ਕਰਦੀ ਹੈ ਤੇ ਦੋ ਚਿਹਰੇ ਨੇ, ਜਿਹੜਾ ਚਿਹਰਾ ਨੇਤਨਯਾਹੂ ਤੇ ਟਰੰਪ ਆ। ਉਹ ਲੌਬੀ ਲੌਬੀ ਜਿਹੜੀ ਹੈਗੀ ਆ, ਉਹ ਉਹ ਲੌਬੀ ਦਾ ਇੱਕ ਮੋਟਿਵ ਇਹ ਹੈ ਹੀ ਹੈ ਕਿ ਉੱਥੇ ਅਸੀਂ ਯਹੂਦੀ ਰਾਜ ਜਿਹੜਾ ਹੈਗਾ ਇਜ਼ਰਾਈਲ ਦੇ ਰੂਪ ਦੇ ਵਿੱਚ ਮਿਡਲ ਈਸਟ ਦੇ ਵਿੱਚ ਕਾਇਮ ਕਰਨਾ ਹੈਗਾ, ਇਹ ਉਹਨਾਂ ਦਾ ਏਜੰਡਾ ਹੈਗਾ। ਤੇ ਉੱਥੇ ਉਹ ਪੂਰੀ ਤਰ੍ਹਾਂ ਸਫਾਇਆ ਕਰਕੇ, ਕਿਉਂਕਿ ਬਹੁਤ ਵੱਡਾ ਏਰੀਆ ਜਿਹੜਾ ਹੈਗਾ ਪਹਿਲੇ ਉਹ ਕਬਜ਼ੇ ਹੇਠ ਕਰ ਚੁੱਕਿਆ, ਇਹ ਇੱਕ ਤਰ੍ਹਾਂ ਦੇ ਇਮੀਗ੍ਰੈਂਟਸ ਬਣ ਕੇ ਆਏ ਤੇ ਜਿਵੇਂ ਜਿਵੇਂ ਆਪਾਂ ਕਹਿੰਦੇ ਹਾਂ ਵੀ ਬਰਤਾਨੀਆ ਜਿਹੜੀ ਜਿਹੜੀ ਆਪਣੀ ਈਸਟ ਇੰਡੀਆ ਕੰਪਨੀ ਸੀਗੀ ਤੇ ਉਹ ਆਈ ਤੇ ਮੁੜ ਕੇ ਉਹਦੇ ਉੱਤੇ ਦੇਸ਼ ਦੇ ਉੱਤੇ ਕਬਜ਼ਾ ਕਰ ਲਿਆ, ਉਸੇ ਤਰ੍ਹਾਂ ਇਹ ਇਮੀਗ੍ਰੈਂਟਸ ਦੇ ਤੌਰ ਤੇ ਆਏ ਤੇ ਉਹਨਾਂ ਨੇ ਮੁਲਕ ਦੇ ਚੱਪੇ ਚੱਪੇ ਤੇ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਲਗਾਤਾਰ ਉਹ ਗਾਂਹ ਵੱਧਦੇ ਜਾ ਰਹੇ ਆ। ਜਿਵੇਂ ਬਹੁਤ ਬਹੁਤ ਵੱਡੀ ਪਾਪੂਲੇਸ਼ਨ ਜਿਹੜੀ ਹੈਗੀ ਇਸ ਵਕਤ ਸੱਤ ਪੁਆਇੰਟ ਤਿੰਨ ਬਿਲੀਅਨ ਜਿਹੜੀ ਮਿਲੀਅਨ ਲੋਕ ਨੇ ਉਹ Gaza ਦੇ ਲੋਕ ਹੈਗੇ ਉੱਥੇ, ਤੇ ਸੱਤ ਪੁਆਇੰਟ ਇੱਕ ਮਿਲੀਅਨ ਲੋਕ ਜਿਹੜੇ ਹੈਗੇ ਯਹੂਦੀ ਉੱਥੇ ਰਹਿੰਦੇ ਹੈਗੇ ਆ। ਤਾਂ ਪੂਰਾ ਸੂਰਾ ਕਬਜ਼ਾ ਕਰਨ ਦੀ ਨੀਤੀ ਹੈਗੀ ਆ। ਟਰੰਪ ਨੇ ਪਿਛ ਪਿਛਲੇ ਸਮੇਂ 'ਚ ਵੀ ਇਹੋ ਜਿਹੇ ਬਿਆਨ ਦਿੱਤੇ ਸੀ ਕਿ ਯਰੂਸ਼ਲਮ ਨੂੰ ਅਸੀਂ ਇਜ਼ਰਾਈਲ ਦੀ ਰਾਜਧਾਨੀ ਮੰਨਦੇ ਹੈਗੇ ਆ, ਤੇ ਆਪਦੀ ਐਮਬੈਸੀ ਵੀ ਉਹ ਯਰੂਸ਼ਲਮ ਦੇ ਵਿੱਚ ਲੈ ਗਿਆ ਸੀ। ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦਾ ਆਉਂਦਾ। ਹੁਣ ਜਿਹੜਾ ਤੁਹਾਡਾ ਸਵਾਲ ਹੈਗਾ ਵੀ ਇਹਦੇ ਇੰਪੈਕਟ ਕੀ ਪੈਣਗੇ, ਉਹਦਾ ਇੰਪੈਕਟ ਇਹ ਪਊਗਾ ਕਿ ਤੁਸੀਂ ਪੂਰੇ ਜਿਹੜਾ ਵੈਸਟ ਬੈਂਕ ਹੈਗਾ, Gaza ਹੈਗਾ, ਤੇ ਜਿਹੜਾ ਇਸੇ ਤਰ੍ਹਾਂ ਜਿਹੜਾ ਈਸਟ ਯਰੂਸ਼ਲਮ ਦਾ ਏਰੀਆ ਹੈਗਾ, ਜਿਹੜਾ ਉਹ ਏਰੀਏ ਦੇ ਉੱਤੇ ਪੂਰੀ ਤਰ੍ਹਾਂ ਕਬਜ਼ਾ ਕਰਕੇ ਇੱਕ ਤੁਸੀਂ ਇਹੋ ਜਿਹਾ ਦੇਸ਼ ਉਹਦੇ ਅੰਦਰ ਪੈਦਾ ਕਰਨਾ ਚਾਹੋ, ਖੁਫੀਆ ਏਜੰਸੀਆਂ ਕੰਮ ਕਰਦੀਆਂ ਹੁੰਦੀਆਂ, ਇਹਨਾਂ ਲਈ ਉਸ ਤਰ੍ਹਾਂ ਕੰਮ ਕਰੂਗਾ। ਪੂਰੇ ਮਿਡਲ ਈਸਟ ਦੇ ਵਿੱਚ ਥਾਂ ਥਾਂ ਦੇ ਉੱਤੇ ਕਨਫਲਿਕਟ ਖੜ੍ਹੇ ਕਰਨੇ, ਝਗੜੇ ਖੜ੍ਹੇ ਕਰਨੇ, ਉਹਨਾਂ ਦੇ ਉੱਤੇ ਉਹਨਾਂ 'ਚ ਇੰਟਰਫੇਰੈਂਸ ਕਰਨੀ ਤੇ ਖਾਸ ਕਰਕੇ ਜਿਹੜਾ ਹੈਗਾ ਹਿੰਦ ਪ੍ਰਸ਼ਾਂਤ ਮਹਾਸਾਗਰ ਦਾ ਏਰੀਆ ਹੈਗਾ, ਉਹਦੇ ਵਿੱਚ ਜਦੀ ਇਹਨਾਂ ਦੀ ਜਿਹੜੀ ਨਿਗਾਹ ਹੈਗੀ ਆ, ਤੁਸੀਂ ਇੱਕ ਤਰ੍ਹਾਂ ਨਾਲ ਅਮਰੀਕਾ ਦੀ ਫੌਜੀ ਚੌਂਕੀ ਵੀ ਕਹਿ ਸਕਦੇ ਹੈਗੇ ਹੋ ਇਜ਼ਰਾਈਲ ਨੂੰ, ਉਹ ਇਹ ਇੱਥੇ ਕਾਇਮ ਕਰਨਾ ਚਾਹੁੰਦੇ ਹੈਗੇ ਆ, ਜਿੱਥੋਂ ਉਹ ਦੁਨੀਆ ਭਰ ਦੇ ਉੱਤੇ ਮਤਲਬ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਪਾਕਿਸਤਾਨ, ਸ਼੍ਰੀਲੰਕਾ ਤੇ ਇਹ ਬੰਗਲਾਦੇਸ਼, ਇਹਦੇ ਵਿੱਚ ਲਗਾਤਾਰ ਇੰਟਰਫੇਰੈਂਸ ਕੀਤੀ ਹੈ ਤਾਇਵਾਨ ਤੇ ਚੀਨ ਦੇ ਝਗੜੇ ਨੂੰ। ਇਸੇ ਤਰ੍ਹਾਂ ਰੂਸ ਤੇ ਜਿਹੜਾ ਯੂਕਰੇਨ ਵਾਲਾ ਹੈਗਾ ਉਹਨੂੰ ਇੱਕ ਤੂਲ ਦਿੱਤੀ ਹੈ, ਤਾਂ ਉਹਨਾਂ ਨੂੰ ਹੋਰ ਵੱਧ ਸੌਖਾ ਹੋ ਜਾਊਗਾ ਜੇ ਉੱਥੇ ਇਹ ਪੈਰ ਪਸਾਰਦੇ ਹੈਗੇ ਆ ਤੇ ਆਪਦੇ ਆਪ ਨੂੰ ਮਜ਼ਬੂਤ ਕਰਦੇ ਹੈਗੇ ਆ।
ਮਨਦੀਪ, ਜਿਵੇਂ ਜਿਵੇਂ ਜਿੰਨੀ ਕੁ ਮੈਨੂੰ ਗੱਲ ਸਮਝ ਲੱਗੀ ਹੈ ਤੁਹਾਡੀ ਗੱਲ ਤੋਂ ਵੀ ਇਹਨਾਂ ਨੇ ਇੱਕ ਲੜਾਈ ਦੀ ਪੰਡ ਉੱਥੇ ਖੜ੍ਹੀ ਕਰਤੀ ਆ ਇਜ਼ਰਾਈਲ, ਉਹਨੂੰ ਹੌਲੀ ਹੌਲੀ ਵੱਡਾ ਵੀ ਕਰ ਰਹੇ ਆ ਨਾ ਵਿਸਤਾਰਵਾਦੀ ਨੀਤੀ ਦੇ ਨਾਲ। ਤੇ ਮੇਰਾ ਇਹਦੇ ਨਾਲ ਮਿਲਦਾ ਜੁਲਦਾ ਸਵਾਲ ਇਹ ਹੈ ਵੀ ਜਿਹੜੀ ਟਰੰਪ ਦੀ ਵਿਸਤਾਰਵਾਦੀ ਨੀਤੀ ਹੈ ਨਾ, ਵੀ ਉਹ ਧੜਾ ਜਿਵੇਂ ਬਿਆਨ ਦਿੱਤੇ ਉਹਨੇ ਪਿਛਲੇ ਦਿਨਾਂ ਦੇ ਵਿੱਚ, ਜਿਵੇਂ ਉਹਨੇ ਕਿਹਾ ਵੀ ਜਿਹੜਾ ਗ੍ਰੀਨਲੈਂਡ ਆ ਉਹ ਸਾਡਾ ਹਿੱਸਾ ਵਾ, ਵੀ ਕੈਨੇਡਾ ਨੂੰ ਅਸੀਂ ਇਕਵੰਜਵੀਂ ਸਟੇਟ ਬਣਾ ਦਾਂਗੇ, ਪਰ ਕਿਤੇ ਉਹ ਮੈਕਸੀਕੋ ਵੱਲ ਕੰਧ ਖੜ੍ਹੀ ਕਰਨ ਦੀ ਵੀ ਗੱਲ ਕਰਦਾ ਹਨਾ, ਤੇ ਕਿਤੇ ਉਹ Gaza ਨੂੰ ਦੱਬਣ ਦੀ ਗੱਲ ਕਰਦਾ, ਜਿਹੜਾ ਲੇਟੈਸਟ ਬਿਆਨ ਆ ਜਿਹਦੇ ਵਿੱਚ ਪੂਰੇ ਦੁਨੀਆ ਭਰ ਦੇ ਜਿਹੜੇ ਲੀਡਰ ਆ ਉਹਨਾਂ ਨੇ ਆਪਦਾ ਜਿਹੜਾ ਰੋਸ ਆ ਉਹ ਜ਼ਾਹਰ ਕੀਤਾ ਹਨਾ ਅਮਰੀਕਾ ਦੇ। ਹਾਲਾਂਕਿ ਉਹ ਅਮਰੀਕਨ ਪੱਖੀ ਕੰਟਰੀਆਂ ਸੀਗੀਆਂ, ਅਮਰੀਕਨ ਪੱਖੀ ਕੰਟਰੀਆਂ ਦੇ ਲੀਡਰ ਸੀ, ਪਰ ਬਟ ਸਟਿਲ ਉਹਨਾਂ ਨੇ ਇਹਦੇ ਵਿਰੋਧ 'ਚ ਬਿਆਨ ਦਿੱਤਾ। ਤੇ ਮੈਂ ਇਹਦੇ ਤੋਂ ਇਹੀ ਜਾਣਨਾ ਚਾਹੁੰਦਾ ਵੀ ਵੀ ਟਰੰਪ ਦੀ ਅਸਲ 'ਚ ਵਿਸਤਾਰਵਾਦੀ ਨੀਤੀ ਹੈ ਕੀ, ਇਹਨੂੰ ਫਾਇਦੇ ਕੀ ਹੈ ਇਹਦੇ?
ਦੇਖੋ, ਇਹ ਟਰੰਪ ਦੀ ਵਿਸਤਾਰਵਾਦੀ ਨੀਤੀ ਨਹੀਂ, ਇਹ ਇਹ ਪੂਰੇ ਸਾਮਰਾਜ ਦੀ ਵਿਸਤਾਰਵਾਦੀ ਨੀਤੀ ਹੈਗੀ ਹੈ। ਜਦੋਂ ਆਪਾਂ ਟਰੰਪ ਤਾਂ ਉਹਦਾ ਇੱਕ ਇੱਕ ਫੇਸ ਆ, ਉਹਦਾ ਚਿਹਰਾ ਹੈਗਾ, ਤੇ ਉਹ ਇੱਕ ਕਿਉਂਕਿ ਸਾਮਰਾਜ ਦਾ ਮਤਲਬ ਦੂਜੇ ਜਿਹੜੀਆਂ ਦੂਜੇ ਮੁਲਕਾਂ ਦੇ ਉੱਤੇ ਕਬਜ਼ੇ ਆ, ਵਿਸਥਾਰ ਆ।
ਅੱਛਾ।
ਜੇ ਤੁਸੀਂ ਦੂਜੀ ਮੰਡੀ ਦੇ ਉੱਤੇ ਕਬਜ਼ੇ ਕਰੋਗੇ ਤਾਂ ਸਾਮਰਾਜ ਦੀ ਹੋਂਦ ਇਸ ਗੱਲ ਨਾਲ ਬਹੁਤ ਅਟੁੱਟ ਤੌਰ ਦੇ ਉੱਤੇ ਇੱਕ ਦੂਜੇ ਨਾਲ ਜੁੜੀ ਹੋਈ ਹੈਗੀ ਆ। ਹੁਣ ਜਿਹੜੀ ਇਹ ਇੱਥੇ ਇੱਥੇ ਇਹ ਜੋ ਕੁਛ ਕਰਨਾ ਚਾਹੁੰਦਾ ਹੈਗਾ, ਇਹਨੂੰ ਐਥਨਿਕ ਕਲੈਂਜ਼ਿੰਗ ਦਾ ਨਾਂ ਦਿੱਤਾ ਗਿਆ ਕਿ ਨਸਲੀ ਸਫਾਇਆ ਕਰਨਾ ਚਾਹੁੰਦੇ ਹੈਗੇ ਆ। ਤੇ ਟਰੰਪ ਜਿਹੜਾ ਐਡਮਿਨਿਸਟ੍ਰੇਸ਼ਨ ਹੈਗਾ, ਇਹ ਪਿਛਲੇ ਜਿਹੜੇ ਅਮਰੀਕਾ ਦੇ ਹੁਣ ਤੱਕ ਰਾਸ਼ਟਰਪਤੀ ਹੋਏ ਆ ਉਹਦੇ ਨਾਲੋਂ ਵੱਖਰਾ ਇਸ ਰੂਪ 'ਚ ਆ ਵੀ ਜਿਸ ਤਰ੍ਹਾਂ ਇਹ ਧੜਾ ਧੜ ਜਿਵੇਂ ਡੋਜ ਲੈ ਕੇ ਆ, ਡੋਜ ਦਾ ਜਿਹੜਾ ਇੱਕ ਪੂਰਾ ਇਹਨਾਂ ਨੇ ਸਿਸਟਮ ਬਿਠਾਇਆ ਹੈਗਾ ਐਲੋਨ ਮਸਕ ਦੀ ਅਗਵਾਈ ਦੇ ਵਿੱਚ, ਕਿ ਤੁਸੀਂ ਉਹ ਸਾਰਾ ਸਿਸਟਮ ਜਿਹੜਾ ਬਿਊਰੋਕ੍ਰੇਸੀ ਦਾ ਉਹਨੂੰ ਤੁਸੀਂ ਘੱਟ ਕਰ ਰਹੇ ਹੋ, ਤੇ ਇਸੇ ਤਰ੍ਹਾਂ ਤੁਸੀਂ ਸੀ ਆਈ ਏ ਇਹਨਾਂ ਨੇ ਭੰਗ ਕੀਤੀ ਹੈਗੀ ਆ, ਤੇ ਆਈ ਜਿਹੜੀ ਆਈ ਸੀ ਸੀ ਹੈਗੀ ਆ, ਜਿਹੜੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੈਗੀ ਆ, ਜਿਹਨੇ ਬੈਂਜਾਮਿਨ ਨੇਤਨਯਾਹੂ ਨੂੰ ਕ੍ਰਿਮੀਨਲ ਜਿਹੜਾ ਵਾਰ ਕ੍ਰਿਮੀਨਲ ਘੋਸ਼ਿਤ ਕੀਤਾ ਹੋਇਆ, ਉਹਦੇ ਉੱਤੇ ਸੈਂਕਸ਼ਨ ਲਾ ਦਿੱਤੀਆਂ ਕਿ ਅਸੀਂ ਉਹਨੂੰ ਮਾਨਤਾ ਨਹੀਂ ਦਿੰਦੇ, ਇਹਦੀਆਂ ਜਿਹੜੀਆਂ ਦਲੀਲਾਂ ਹੈਗੀਆਂ ਬੇਸਲੈਸ ਹੈਗੀਆਂ। ਤਾਂ ਇਸੇ ਤਰ੍ਹਾਂ ਯੂ ਐਸ ਏਡ ਜਿਹੜੀ ਹੈਗੀ ਆ ਉਹਨੂੰ ਖਤਮ ਕਰਨ ਲੱਗਿਆ ਹੋਇਆ। ਤਾਂ ਬਹੁਤ ਸਾਰੀਆਂ ਚੀਜ਼ਾਂ ਇਹ ਦੂਜੇ ਜਿਹੜੇ ਅਮਰੀਕਨ ਰਾਸ਼ਟਰਪਤੀ ਆ ਉਹਨਾਂ ਨੂੰ ਵੱਖਰੀਆਂ ਕਰ ਰਿਹਾ। ਤੇ ਦੂਜੇ ਮੁਲਕਾਂ ਦੇ ਉੱਤੇ ਜਦੋਂ ਟੈਰਿਫ ਦੀਆਂ ਗੱਲਾਂ ਵੀ ਇਹਨੇ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਹੈਗੀਆਂ ਨੇ, ਤਾਂ ਉਹਦੇ ਵਿੱਚ ਉਸ ਏਜੰਡੇ ਨੂੰ ਜਿਹੜਾ ਹੈਗਾ ਹੋਰ ਵੱਧ ਤਿੱਖੇ ਰੂਪ ਦੇ ਵਿੱਚ ਸਨਕੀ ਤਰੀਕੇ ਦੇ ਨਾਲ ਅੱਗੇ ਲੈ ਕੇ ਆਉਣ ਦੇ ਵਿੱਚ।
Trump ਜਿਹੜਾ ਹੈਗਾ ਉਹਦਾ ਰੋਲ ਪਲੇ ਕਰ ਰਿਹਾ ਹੈਗਾ। ਤਾਂ ਕੁੱਲ ਮਿਲਾ ਕੇ ਜਦੋਂ ਤੁਸੀਂ ਇਹ ਗੱਲ ਕਿਸੇ ਨੂੰ ਕਿਸੇ ਵੀ Trump ਕੌਣ ਹੁੰਦਾ, ਮਤਲਬ Trump ਇਹ ਗੱਲ ਕਹਿਣ ਵਾਲਾ ਕਿ ਕੋਈ ਦੂਜੇ ਮੁਲਕ ਦੇ ਅੰਦਰ, ਕੀ ਤੁਸੀਂ ਇਹ ਗੱਲ ਚਾਈਨਾ ਨੂੰ ਜਾਂ ਰਸ਼ੀਆ ਨੂੰ ਕਹਿ ਸਕਦੇ ਹੋ ਕਿ ਤੁਹਾਨੂੰ ਅਸੀਂ ਤੁਹਾਨੂੰ ਰੀਲੋਕੇਟ ਕਰਕੇ ਅਸੀਂ ਤੁਹਾਡੀ ਇੱਥੇ ਜਿਹੜਾ ਹੈਗਾ ਇਕਨੋਮਿਕ ਗਰੋਥ ਕਰਨੀ ਚਾਹੁੰਦੇ ਹੈਗੇ ਆ ਤੇ ਤੁਹਾਡੇ ਲਈ ਅਸੀਂ ਇਹ ਕਰਨਾ ਚਾਹੁੰਦੇ ਹਾਂ? ਤਾਂ ਇਸ ਤਰ੍ਹਾਂ ਜਿਹੜੇ ਕਮਜ਼ੋਰ ਆਰਥਿਕਤਾਵਾਂ ਵਾਲੇ ਮੁਲਕ ਹੈਗੇ ਨੇ, ਉਹਨਾਂ ਮੁਲਕਾਂ ਦੇ ਉੱਤੇ ਇਹ ਕਬਜ਼ੇ ਦੀ ਨੀਤੀ ਹੈਗੀ ਆ, ਤੇ ਅਦਰਵਾਈਜ਼ ਕਿਸੇ ਵੀ ਜਿਹੜਾ ਆਜ਼ਾਦ ਦੇਸ਼ ਹੈਗਾ ਉਹਨੂੰ ਇਸ ਤਰ੍ਹਾਂ ਧਮਕੀ ਦੇਣੀ, ਇਹ ਤੁਹਾਨੂੰ ਵੀ ਪਤਾ ਹੈਗਾ ਵੀ ਇਹ ਇਹ ਕੋਈ ਕਾਨੂੰਨੀ ਤਰੀਕਾਕਾਰ ਨਹੀਂ ਹੈ।
ਮਾੜੇ ਮਾੜਾ ਤੇ ਦਬਕਾ। ਬਿਲਕੁਲ। ਆ ਮਨਦੀਪ, ਇੱਕ ਜਿਹੜਾ ਸਵਾਲ ਆ ਹਨਾ, ਮੈਂ ਇਹਦੇ ਤੇ ਇੱਕ ਵੀਡੀਓ ਬਣਾਈ ਸੀਗੀ ਵੀ ਜਿਹੜਾ ਫਲਸਤੀਨ ਦਾ ਜੋ ਇਹਨਾਂ ਨੇ ਸਫਾਇਆ ਕੀਤਾ, ਜਿਹਨੂੰ ਤੁਸੀਂ ਵੀ ਉਹ ਟਰਮ ਵੀ ਦਿੱਤੀ ਆ ਵੀ ਉਹਨਾਂ ਦੀ ਪੂਰੀ ਜਿਹੜੀ ਹੈਗੀ ਆ ਵੀ ਕਲਚਰ ਨੂੰ ਪੂਰੇ।
ਨਸਲੀ ਸਫਾਇਆ।
ਹਾਂ, ਤੇ ਉਹਦੇ ਵਿੱਚ ਮਤਲਬ ਕਿ ਕਿਸੇ ਬੰਦੇ ਨੇ ਕਮੈਂਟ ਕੀਤਾ ਸੀਗਾ ਤੇ ਸਵਾਲ ਇਹ ਮਤਲਬ ਕਿ ਆਉਣਾ ਸੁਭਾਵਿਕ ਆ ਵੀ ਜਿਹੜਾ ਹਮਾਸ ਨੇ ਅਟੈਕ ਜਿਹੜਾ ਉਹ ਪਹਿਲਾਂ ਕੀਤਾ ਹਨਾ, ਤੇ ਫਿਰ ਜੇ ਇਜ਼ਰਾਈਲ ਨੇ ਉਹਦਾ ਮੋੜਵਾਂ ਜਵਾਬ ਦਿੱਤਾ ਤੇ ਉਹਦੇ ਵਿੱਚ ਇਜ਼ਰਾਈਲ ਕਿਵੇਂ ਗਲਤ ਹੋਇਆ ਫਿਰ?
ਦੇਖੋ, ਇਹ ਗੱਲ ਆਮ ਹੀ ਕਹੀ ਜਾਂਦੀ ਹੈ ਕਿ ਹਮਾਸ ਨੇ ਹਮਾਸ ਦੇ ਹਮਲੇ ਤੋਂ ਬਾਅਦ ਹੀ ਇਹ ਸਾਰਾ ਸ਼ੁਰੂ ਹੋਇਆ, ਜਦਕਿ ਉਹਦਾ ਇਤਿਹਾਸ ਉਦੋਂ ਵੀ ਪਿੱਛੇ ਹੈਗਾ। ਉੱਨੀ ਸੌ ਅੜਤਾਲੀ ਤੋਂ ਲੈ ਕੇ ਜਿਹੜਾ ਅਲ ਨਕਬਾ ਉੱਥੇ ਹੋਇਆ ਸੀ, ਪੰਜ ਸੌ ਪਿੰਡਾਂ ਨੂੰ ਜਿਸ ਤਰ੍ਹਾਂ ਉੱਥੇ ਪੂਰੀ ਬਰਬਰ ਤਰੀਕੇ ਦੇ ਨਾਲ ਮਤਲਬ ਜਲਾ ਦਿੱਤਾ ਗਿਆ ਸੀਗਾ, ਤੇ ਉਦੋਂ ਬਾਅਦ ਪਝੱਤਰ ਸਾਲਾਂ ਦੇ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜਾ ਇਜ਼ਰਾਈਲ ਹੈਗਾ ਲਗਾਤਾਰ ਉਹਨਾਂ ਲੋਕਾਂ ਦੇ ਸਵੈ ਨਿਰਣੇ ਦੇ ਅਧਿਕਾਰ ਨੂੰ ਕੁਚਲਦਾ ਆ ਰਿਹਾ, ਉਸ ਧਰਤੀ ਦੇ ਕਤਲੇਆਮ ਰਚਾਉਂਦਾ ਆ ਰਿਹਾ ਤੇ ਉਹਦੇ ਉੱਤੇ ਕਬਜ਼ਾ ਕਰਦਾ ਆ ਰਿਹਾ ਨਿਹੱਕਾ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦਰਕਨਾਰ ਕਰਕੇ ਜਿਹੜਾ ਇੱਕ ਇਹਦਾ ਬਹਾਨਾ ਲਾਇਆ ਜਾ ਰਿਹਾ। ਦੇਖੋ, ਬਿਲਕੁਲ ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਹਮਾਸ ਜਿਹੜਾ ਹੈਗਾ ਉਹ ਅਮਰੀਕਾ ਦਾ ਹੀ ਪੈਦਾ ਕੀਤਾ ਹੋਇਆ ਸੀ, ਤੇ ਉਸ ਤੋਂ ਬਾਅਦ ਜਿਹੜੀ ਦੀ ਜਿਹੜਾ ਜਿਵੇਂ ਜਿਵੇਂ ਉਸਾਮਾ ਬਿਨ ਲਦੇਨ ਜਾਂ ਅੱਤਵਾਦ ਦਾ ਬਹਾਨਾ ਬਣਾ ਕੇ ਇਹਨਾਂ ਨੇ ਇਰਾਕ, ਸੀਰੀਆ, ਅਫਗਾਨਿਸਤਾਨ ਦੇ ਉੱਤੇ ਮਤਲਬ ਉਹ ਸਾਰਾ ਕੀਤਾ ਹੈਗਾ, ਤਾਂ ਇਹਨਾਂ ਨੇ ਇੱਥੇ ਵੀ ਆਹੀ ਕੀਤਾ ਵੀ ਹਮਾਸ ਨੂੰ ਬਹਾਨਾ ਬਣਾਇਆ ਤੇ ਉਹ ਜਿਹੜੇ ਪਿਛਲੇ ਸਾਰੇ ਕੁਕਰਮ ਕੀਤੇ ਹੋਏ ਸੀਗੇ ਇਜ਼ਰਾਈਲ ਨੇ ਇਹਨਾਂ ਨਾਲ ਮਿਲ ਕੇ ਲਗਾਤਾਰ ਅਮਰੀਕਾ ਦੇ ਨਾਲ, ਉਹਨੂੰ ਇੱਕ ਲੁਕਾਉਣ ਦਾ ਜਿਹੜਾ ਹੈਗਾ ਇੱਕ ਚੰਗਾ ਬਹਾਨਾ ਹੈਗਾ ਕਿ ਹਮਾਸ ਨੇ ਜੇ ਇਹ ਕੀਤਾ, ਕਿ ਜੇ ਹਮਾਸ ਨੇ ਹਮਲਾ ਕੀਤਾ ਤਾਂ ਇਹਦਾ ਮਤਲਬ ਇਹ ਬਣਦਾ ਹੈਗਾ ਕਿ ਤੁਸੀਂ ਲੱਖਾਂ ਜਿਹੜੇ ਉੱਥੇ ਹਜ਼ਾਰਾਂ ਲੋਕ ਆ ਉਹਨੂੰ ਉਹਦਾ ਕਤਲੇਆਮ ਕਰੋ, ਤੁਸੀਂ ਉਹਨਾਂ ਦੀ ਨਸਲੀ ਨਸਲਕੁਸ਼ੀ ਕਰੋ। ਤਾਂ ਇਹ ਇਹ ਕੀ ਇਸ ਇਸ ਬਹਾਨੇ ਨੂੰ ਜਾਇਜ਼ ਠਹਿਰਾਇਆ ਜਾ ਸਕਦਾ? ਤੁਸੀਂ ਇੰਟਰਨੈਸ਼ਨਲ ਕੋਰਟ ਦੇ ਕਾਨੂੰਨਾਂ ਨੂੰ ਛਿੱਕੇ ਟੰਗਤਾ।
ਬਿਲਕੁਲ, ਸੌਖੇ ਸ਼ਬਦਾਂ ਵਿੱਚ ਕਹਿਣਾ ਹੋਵੇ ਵੀ ਇਜ਼ਰਾਈਲ ਨੇ ਪਹਿਲਾਂ ਜਿਹਦੀ ਉਹਦੀ ਹਿਸਟਰੀ ਦੱਸਦੀ ਆ ਵੀ ਉਹ ਕਿਵੇਂ ਉਹਨੇ ਜਿਹੜਾ ਫਲਸਤੀਨ ਦੇ ਨਾਲ ਧੱਕਾ ਕੀਤਾ ਹਨਾ, ਤੇ ਹੁਣ ਉਹਨਾਂ ਨੂੰ ਹਮਾਸ ਵਰਗਾ ਇੱਕ ਬਹਾਨਾ ਮਿਲ ਗਿਆ ਜਾਂ ਉਹਨਾਂ ਨੇ ਬਹਾਨਾ ਬਣਾਤਾ, ਜਿਵੇਂ ਤੁਸੀਂ ਦੱਸਿਆ ਵੀ ਹਮਾਸ ਵੀ ਇੱਕ ਕ੍ਰੀਏਟ ਕੀਤਾ ਕਰਿੰਦਾ ਹੀ ਆ ਇਹਨਾਂ ਦਾ, ਤੇ ਹਨਾ ਜਿਹਦੇ ਤੋਂ ਇਹਨਾਂ ਨੇ ਅਟੈਕ ਕਰਵਾਇਆ ਤੇ ਅਟੈਕ ਕਰਵਾ ਕੇ ਫਲਸਤੀਨ ਦਾ ਜਿਹੜਾ ਇਹਨਾਂ ਨੇ Gaza ਦਾ ਜਿਹੜੇ ਪੱਟੀ ਆ ਉਹਦਾ ਪੂਰਾ ਸਫਾਇਆ ਕੀਤਾ ਉੱਥੇ ਵੀ ਪੂਰੀ ਬਰਬਰਤਾ ਨਾਲ ਵੀ ਸਾਰਾ ਢਹਿ ਢੇਰੀ ਕੀਤਾ।
ਯਪ।
ਮਨਦੀਪ, ਜਿਹੜਾ ਆਖਰੀ ਸਵਾਲ ਆ ਉਹ ਇਹ ਆ ਵੀ ਜਿਹੜਾ Gaza ਦੀ ਜਿਹੜੀ ਸੋਵਰਨਟੀ ਆ ਨਾ, ਸੁਤੰਤਰਤਾ ਵਾ, ਉਹਨੂੰ ਬਰਕਰਾਰ ਰੱਖਦੇ ਹੋਏ ਇਜ਼ਰਾਈਲ ਫਲਸਤੀਨ ਵਾ, ਇਹਦਾ ਇਹਦਾ ਅਸਲ 'ਚ ਹੱਲ ਕੀ ਆ?
ਤੁਹਾਡੇ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਇੱਕ ਨੁਕਤਾ ਹੋਰ ਵਿੱਚ ਇਹਦੇ ਜੋੜਨਾ ਚਾਹੁੰਦਾ ਹੈਗਾ ਕਿ ਜਿਹੜਾ ਇੱਕ ਪਾਸੇ ਤਾਂ ਇਹ ਕਿਹਾ ਜਾਂਦਾ ਕਿ ਜਿਹੜਾ ਛੱਤੀ ਟ੍ਰਿਲੀਅਨ ਡਾਲਰ ਦੇ ਲਗਭਗ ਇਹਦੇ ਉੱਤੇ ਇਹਦੇ ਸਿਰ ਕਰਜ਼ਾ ਚੜ੍ਹਿਆ ਹੋਇਆ, ਜਿਹਨੂੰ ਇਹ ਅਮਰੀਕਨ ਲੋਕਾਂ ਨੂੰ ਇਹ ਕਹਿ ਰਿਹਾ ਕਿ ਉਹ ਕਰਜ਼ੇ ਦੀ ਭਰਪਾਈ ਦੇ ਲਈ ਇਹ ਆਹ ਨੀਤੀਆਂ, ਟੈਰਿਫ, ਜੇ ਉਹ ਸਾਰਾ ਲੈ ਕੇ ਆ ਰਿਹਾ ਕਿ ਅਸੀਂ ਉਹਨੂੰ ਘੱਟ ਕਰਨਾ।
ਅੱਛਾ। ਹੂੰ।
ਤੁਸੀਂ ਇਹ ਇਮੇਜਿਨ ਕਰੋ ਕਿ ਜਦੋਂ Gaza ਦੀ ਗੱਲ ਕਰਦਾ ਤੇ ਉਹ ਜਿਹੜਾ Gaza ਨੂੰ ਰੀਬਿਲਡ ਕਰਨ ਦੇ ਲਈ ਜਿਹੜੇ ਠੇਕੇ ਦਿੱਤੇ ਜਾਣੇ ਆ ਜਾਂ ਉਹਦੇ ਉੱਤੇ ਜਿਹੜਾ ਫੰਡਿੰਗ ਹੋਣੀ ਆ, ਉਹ ਫੰਡਿੰਗ ਕਿੱਥੋਂ ਹੋਊਗੀ? ਤਾਂ ਇਹਦਾ ਮਤਲਬ ਇਹ ਹੈਗਾ ਕਿ ਉਹ ਬੋਝ ਹੋਰ ਜਿਹੜਾ ਹੈਗਾ, ਤੁਸੀਂ ਆਪਦੇ ਅਯਾਸ਼ੀ ਦੇ ਅੱਡੇ ਤਿਆਰ ਕਰਨੇ ਹੈਗੇ ਆ ਤੇ ਇੱਕ ਸਦੀਆਂ ਤੱਕ ਦਾ ਜਿਹੜਾ ਇੱਕ ਰੈਵਨਿਊ ਜਨਰੇਟ ਕਰਨ ਦੇ ਲਈ ਵੱਡੀਆਂ ਵੱਡੀਆਂ ਉੱਥੇ ਅਸਮਾਨ ਨੂੰ ਛੂੰਹਦੀਆਂ ਬਿਲਡਿੰਗਾਂ ਬਣਾਉਣੀਆਂ ਹੈਗੀਆਂ ਤੇ ਲੋਕਾਂ ਦਾ ਲੋਕਾਂ ਦੇ ਉੱਤੇ ਹੋਰ ਤੁਸੀਂ ਬੋਝ ਪਾਉਣਾ ਹੈਗਾ।
ਹੂੰ।
ਇੱਕ ਤਾਂ ਇਹ ਗੱਲ ਨੂੰ ਮਤਲਬ ਸਮਝਣ ਦੀ ਲੋੜ ਹੈਗੀ ਹੈ ਕਿ ਉਹ ਜਿਹੜੀ ਫੰਡਿੰਗ ਆ ਉਹ ਕਿੱਥੋਂ ਹੋਊਗੀ ਇਹਦੀ, ਜਿਹੜੀ ਅਮਰੀਕਾ ਜਿਹੜੀ ਜਿਹੜੀ ਇਹ ਕਰਨੀ ਚਾਹੁੰਦਾ ਹੈਗਾ ਉੱਥੇ Gaza ਦੇ ਵਿੱਚ। ਦੂਜਾ ਸਵਾਲ ਜਿਹੜਾ ਹੈਗਾ ਇਹ ਕਿ ਇਹਦਾ ਹੱਲ ਕੀ ਹੋਣਾ ਚਾਹੀਦਾ। ਇੱਕ ਹੱਲ ਤਾਂ ਇਹਨਾਂ ਨੇ ਦਿੱਤਾ ਹੈਗਾ ਜਿਹੜਾ ਇਜ਼ਰਾਈਲ ਦੇ ਰਿਹਾ ਤੇ ਅਮਰੀਕਾ ਦੇ ਰਿਹਾ ਹੈਗਾ ਕਿ ਕਬਜ਼ਾ ਕਰੋ ਤੇ ਉਹਨੂੰ ਖਤਮ ਕਰੋ ਤੇ ਇਹ ਮਸਲਾ ਹੱਲ ਹੈਗਾ। ਦੂਸਰਾ ਇਹ ਹੈਗਾ ਕਿ ਜਿਹੜਾ ਉੱਨੀ ਸੌ ਸਤਾਹਠ ਦੇ ਵਿੱਚ ਵੀ ਇਹਨਾਂ ਦਾ ਆਪਸ ਦੇ ਵਿੱਚ ਹੋਇਆ ਵੀ ਸੀਗਾ ਕਿ ਟੂ ਨੇਸ਼ਨ ਜਿਹੜਾ ਹੈਗਾ ਵੀ ਟੂ ਟੂ ਸਟੇਟਸ ਦਾ ਜਿਹੜਾ ਵੀ ਉਹਨਾਂ ਦੋ ਦੋ ਰਾਜਾਂ ਨੂੰ ਅਲੱਗ ਤੌਰ ਦੇ ਉੱਤੇ ਮਾਨਤਾ ਦਿੱਤੀ ਜਾਵੇ। ਆਪਾਂ ਜਿਹੜੀ ਇਹਦੇ ਵਿੱਚ ਦੇਖਦੇ ਹੈਗੇ ਕਿ ਕਿਸੇ ਵੀ ਦੇਸ਼ ਦੇ ਲੋਕਾਂ ਨੂੰ ਜਿਹੜੇ ਉੱਥੇ ਰਹਿੰਦੇ ਹੈਗੇ, ਜਿਵੇਂ ਕਿ ਇਹਨਾਂ ਨੇ Trump ਦੇ ਇਸ ਬਿਆਨ ਤੋਂ ਬਾਅਦ Gaza ਦੇ ਲੋਕਾਂ ਨੇ ਇਹਨੂੰ ਮਤਲਬ ਡਿਫੈਂਡ ਕੀਤਾ ਜਾਂ ਇਹਦਾ ਵਿਰੋਧ ਕੀਤਾ ਬਹੁਤ ਬੁਰੀ ਤਰ੍ਹਾਂ ਇਸ ਗੱਲ ਦਾ ਕਿ ਤੁਸੀਂ ਜਿਹੜੇ ਅਸੀਂ ਇਸ ਧਰਤੀ, ਇਹ ਸਾਡੇ ਪੁਰਖਿਆਂ ਦੀ ਧਰਤੀ ਹੈਗੀ ਆ, ਸਾਡੀਆਂ ਰੂਟਸ ਇੱਥੇ ਹੈਗੀਆਂ ਨੇ, ਸਾਡੀਆਂ ਜੜ੍ਹਾਂ ਹੈਗੀਆਂ, ਅਸੀਂ ਮਰਦੇ ਦਮ ਤੱਕ ਆਪਦੀ ਧਰਤੀ ਨਹੀਂ ਛੱਡਾਂਗੇ। ਤਾਂ ਉਸ ਤਰ੍ਹਾਂ ਅਸੀਂ ਦੇਖਦੇ ਹੈਗੇ ਵੀ ਲੋਕਾਂ ਦਾ ਜਿੱਡਾ ਇਹਦੇ ਪ੍ਰਤੀ ਇਹ ਭਾਵਨਾ ਹੈਗੀ ਹੈ ਕਿ ਆਪਦੀ ਧਰਤੀ ਦੇ, ਆਪਦੀ ਮਿੱਟੀ ਦੇ ਲਈ ਮਰ ਮਿਟਣ ਦੀ, ਜਿਹੜੀ ਪਿਛਲੇ ਸਮੇਂ 'ਚ ਅਸੀਂ ਦੇਖੀ ਵੀ ਹੈਗੀ ਆ, ਉਹ ਲੋਕ ਇਹਨੂੰ ਸਹਿਜੇ ਨਹੀਂ ਛੱਡਣਗੇ। ਸਹਿਜੇ ਨਹੀਂ ਹੈਗਾ ਕਿ ਅਮਰੀਕਾ ਉੱਥੇ ਚਲਿਆ ਜਾਊਗਾ, ਉਹਦੇ ਲਈ ਸਿਕਿਉਰਿਟੀ ਦੇ ਜਾਂ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਆਉਣਗੀਆਂ, ਉਹਦੇ ਵਿੱਚ ਅਮਰੀਕਨ ਫੌਜੀ ਵੀ ਮਰਨਗੇ ਤੇ ਉਹ ਇੱਕ ਲਗਾਤਾਰ ਜਿਹੜਾ ਘਾਣ ਆ ਉਹ ਹੋਊਗਾ। ਇਹ ਸਹਿਜੇ ਨਹੀਂ ਹੈਗਾ ਕਿ Trump ਨੇ ਬਿਆਨ ਦਿੱਤਾ ਤਾਂ ਉੱਥੇ ਕਬਜ਼ਾ ਹੋ ਜਾਊਗਾ। ਤਾਂ ਉਹਦਾ ਸਹੀ ਸਹੀ ਹੱਲ ਇਹ ਹੈਗਾ ਕਿ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਸੈਲਫ ਡਿਟਰਮੀਨੇਸ਼ਨ ਦਾ ਅਧਿਕਾਰ ਆ ਉਹ ਦਿੱਤਾ ਜਾਣਾ ਚਾਹੀਦਾ। ਉਹਨਾਂ ਦੇ ਹਿਊਮਨ ਰਾਈਟਸ ਹੈਗੇ ਨੇ, ਉਹਨਾਂ ਨੂੰ ਉੱਥੇ ਰਹਿਣ ਦੇ ਲਈ ਤੇ ਆਪਦੀ ਧਰਤੀ ਦਾ ਕਿਵੇਂ ਉਹਨਾਂ ਨੇ ਡਿਵੈਲਪਮੈਂਟ ਕਰਨੀ ਹੈਗੀ ਆ, ਕਿਵੇਂ ਇਕਨੋਮਿਕ ਗਰੋਥ ਕਰਨੀ ਹੈਗੀ ਆ, ਉਹ ਉਹਨਾਂ ਨੂੰ ਦੇਖਣਾ ਚਾਹੀਦਾ। ਹੋਣਾ ਤਾਂ ਇਹ ਚਾਹੀਦਾ ਹੈਗਾ ਕਿ ਤੁਸੀਂ ਸੀਜ਼ ਫਾਇਰ ਤੋਂ ਬਾਅਦ ਇੱਕ ਕੋਈ ਇੰਟਰਨੈਸ਼ਨਲ ਜਿਹੜੀ ਪੀਸ ਕਾਨਫਰੰਸ ਕਰਨੀ ਚਾਹੀਦੀ ਹੈਗੀ ਹੈ ਤੇ ਉਹਦੇ ਲਈ ਕੋਈ ਸੋਲਿਊਸ਼ਨ ਲੱਭਣਾ ਚਾਹੀਦਾ ਹੈਗਾ ਜਿਹੜਾ, ਕਿਉਂਕਿ Gaza ਦੇ ਲੋਕ ਕਹਿ ਰਹੇ ਹੈਗੇ ਕਿ ਜਿਹੜੇ ਏਰੀਏ ਦੇ ਵਿੱਚ ਯਹੂਦੀ ਲੋਕ ਰਹਿ ਰਹੇ ਨੇ, ਉਹ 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 ਉਹਨਾਂ ਉਹਨਾਂ ਲਈ ਕੋਈ ਸਿਰਦਰਦੀ ਨਹੀਂ ਬਣ ਬਣ ਰਹੇ। ਉਹ ਸਿਰਫ ਆਪਦੀ ਮਾਤ ਭੂਮੀ ਨੂੰ ਬਚਾਉਣ ਦੀ ਲੜਾਈ ਲੜ ਰਹੇ ਆ ਤੇ ਜਿੱਡੇ ਜੁਝਾਰੂ ਢੰਗ ਨਾਲ ਉਹ ਇੰਨੇ ਸਾਲਾਂ ਤੋਂ ਡਟੇ ਹੋਏ ਨੇ, ਉਹ ਸਹਿਜੇ ਨਹੀਂ ਡ- ਹਟਣ ਲੱਗੇ। ਉਹਨੂੰ ਡੈਮੋਕ੍ਰੈਟਿਕ ਵੇ ਦੇ ਨਾਲ ਪੀਸਫੁਲੀ ਜਿਹੜਾ ਹੈਗਾ ਉਹਨੂੰ ਹੱਲ ਕੀਤਾ ਜਾ ਸਕਦਾ। ਜੇ ਕੋਈ ਇਹ ਹੈਗਾ ਵੀ ਕਿ ਧੱਕੇ ਨਾਲ ਅਸੀਂ ਇਹਨੂੰ ਦੱਬ ਲਾਂਗੇ ਤੇ ਇਹ ਲੋਕ Gaza ਦੇ ਜਿਹੜੀ ਮਿੱਟੀ ਦੇ ਬਣੇ ਹੋਏ ਆ ਉਹਨੂੰ ਸਵੀਕਾਰ ਨਹੀਂ ਕਰਨਗੇ। ਉਲਟਾ ਇਹਦਾ ਹੋ ਜਾਂਦੀ ਅਮਰੀਕਾ ਨੂੰ, ਜਿਵੇਂ ਉਹਨੇ ਅਫਗਾਨਿਸਤਾਨ ਤੇ ਵੀਅਤਨਾਮ ਦੇ ਵਿੱਚ ਮੂੰਹ ਦੀ ਖਾਧੀ ਸੀ, ਤਾਂ ਉਹਨੂੰ ਇੱਥੇ ਵੀ ਮੂੰਹ ਦੀ ਖਾਣੀ ਪਊ।
ਅ, ਬਿਲਕੁਲ ਮਨਦੀਪ, ਅ, ਜਿਵੇਂ ਪਿਛਲੇ ਦਿਨਾਂ 'ਚ ਅਸੀਂ ਵੀਡੀਓ ਵੀ ਦੇਖੀਆਂ ਨੇ ਅ, ਵੀ ਉਹਦੇ ਵਿੱਚੋਂ ਮਿੱਟੀ ਦੇ ਵਿੱਚੋਂ ਮਲਬੇ ਦੇ ਢੇਰ ਥੱਲੋਂ ਜਿਹੜੇ ਮਾਪੇ ਆ ਉਹਦੇ ਬੱਚੇ ਲੱਭ ਰਹੇ ਆ ਹਨਾ, ਤੇ ਉਹਨਾਂ ਦੇ ਖਿਡੌਣੇ ਕੱਢ ਕੱਢ ਕੇ ਉਹਨਾਂ ਨੂੰ ਖਿਡੌਣਿਆਂ ਨੂੰ ਦੇਖ ਦੇਖ ਕੇ ਰੋ ਰਹੇ ਆ ਹਨਾ। ਇੰਨਾ ਕੁਛ ਹੋਣ ਦੇ ਬਾਵਜੂਦ ਫਿਰ ਵੀ ਲੋਕ ਜਿਹੜੇ ਡਟੇ ਹੋਏ ਆ ਤੇ ਇਹ ਲੱਗ ਨਹੀਂ ਰਿਹਾ ਵੀ ਸੌਖੇ ਆਪਦੀ ਮਾਤ ਭੂਮੀ ਨੂੰ ਜਿਹੜੀ ਉਹ ਛੱਡਣਗੇ। ਜੇ ਆ ਕੋਈ ਮਤਲਬ ਕਿ ਜਿਹੜੀ ਪੰਜਾਬੀ ਆਡੀਅੰਸ ਵੀ ਆਪਾਂ ਨੂੰ ਸੁਣਦੀ ਹੈ, ਜੇ ਉਹਨਾਂ ਨੂੰ ਇਹ ਕਿਹਾ ਜਾਵੇ ਵੀ ਤੁਹਾਨੂੰ ਅੱਜ ਤੋਂ ਬਾਅਦ ਪੰਜਾਬ ਦੇ ਵਿੱਚੋਂ ਤੁਹਾਨੂੰ ਕੱਢ ਕੇ ਕਿਸੇ ਹੋਰ ਸੂਬੇ ਦੇ ਵਿੱਚ ਖਦੇੜ ਕੇ ਤੁਹਾਨੂੰ ਕਹੇ ਤਾਂ ਤੁਹਾਨੂੰ ਮੁੜ ਕੇ ਪੰਜਾਬ ਆਉਣ ਦੀ ਵੀ ਤੁਹਾਨੂੰ ਇਜਾਜ਼ਤ ਨਹੀਂ ਹੈ ਨਾ, ਤੇ ਵੀ ਕਿਵੇਂ ਮਹਿਸੂਸ ਹੋਊਗਾ ਹਨਾ? ਮੈਨੂੰ ਲੱਗਦਾ ਇੰਜ ਹਨਾ ਵੀ Gaza ਦੇ ਜਿਹੜੇ ਲੋਕ ਯਾ ਬਿਲਕੁਲ।
ਤੁਸੀਂ ਦੇਖੋ ਨਾ, ਇਹ ਕਿੱਡੀ ਕਮਾਲ ਦੀ ਗੱਲ ਆ ਵੀ ਕਿੱਡੀ ਕਮਾਲ ਦੀ ਗੱਲ ਹੈਗੀ ਆ ਵੀ ਤੁਸੀਂ ਆਪ ਤਾਂ ਕੰਧਾਂ ਜਿਹੜੀ ਜਿਹੜੀਆਂ ਕੱਢ ਰਹੇ ਹੈਗੇ ਹੋ ਤੇ ਤੁਸੀਂ ਕਹਿੰਦੇ ਇੱਥੇ ਅਸੀਂ ਇਮੀਗ੍ਰੈਂਟਸ ਬਣਨ ਨਹੀਂ ਦੇਣੇ ਹੈਗੇ, ਤੇ ਦੂਜੇ ਪਾਸੇ ਤੁਸੀਂ ਅਰਬ ਮੁਲਕਾਂ ਨੂੰ ਇਹ ਕਹਿ ਰਹੇ ਹੋ ਕਿ ਜਿਹੜੇ Gaza ਦੇ ਲੋਕ ਹੈਗੇ ਆ ਉਹਨੂੰ ਤੁਸੀਂ ਮਿਸਰ ਜਾਂ ਜਾਰਡਨ ਜਾਂ ਉੱਧਰ ਨੂੰ ਭੇਜ ਰਹੇ ਹੈਗੇ ਹੋ।
ਬਿਲਕੁਲ। ਉਹਨਾਂ ਨੂੰ ਤੁਸੀਂ ਰੱਖ ਲਓ। ਸਿਰਫ ਤੇ ਸਿਰਫ ਆਪਦੇ ਮੁਨਾਫੇ ਦੀ ਖਾਤਰ ਅਸਲ 'ਚ ਵੀ ਕਿੰਨੇ ਲੱਖਾਂ ਲੋਕਾਂ ਨੂੰ ਤੁਸੀਂ ਨਾ ਵੀ ਐਂ ਮੌਤ ਦੇ ਮੂੰਹ ਦੇ ਵਿੱਚ ਧੱਕ ਦਿੰਦੇ ਹੋ ਹਨਾ, ਤੇ ਉਹਨਾਂ ਦੀਆਂ ਜ਼ਿੰਦਗੀਆਂ ਦਾ, ਉਹਨਾਂ ਦੇ ਸੁਪਨਿਆਂ ਦਾ, ਉਹਨਾਂ ਦੇ ਕਲਚਰ ਦਾ, ਉਹਨਾਂ ਦੀਆਂ ਜਿਹੜੀ ਹੈਗੀ ਆ ਵੀ ਸ਼ਾਨਾ ਮੱਤੀ ਇਤਿਹਾਸ ਦਾ ਹਨਾ, ਕੁਛ ਵੀ ਇਹਨਾਂ ਨੂੰ ਕਿਸੇ ਚੀਜ਼ ਦਾ ਇਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ।
ਯਾ ਪੀੜ੍ਹੀਆਂ ਦਾ।
ਮਨਦੀਪ, ਲਗਭਗ ਗੱਲ ਜਿਹੜੀ ਆ ਇਹਦੇ ਤੇ ਪੂਰੀ ਉਮੀਦ ਕਰਦਾ ਵੀ ਸਾਰਿਆਂ ਨੂੰ ਸਮਝ ਲੱਗ ਗਈ ਹੋਊਗੀ।
ਹਾਂ,
ਤੇ ਮਨਦੀਪ, ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਧੰਨਵਾਦ।